ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਇੱਕ ਸਾਂਝ ਪਾਈਏ ਜੋ ਕਈ ਸਾਡੇ ਸਿੱਖਾਂ ਦੇ ਮਨ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਜਿਵੇਂ ਆਮ ਦੇਵੀ ਦੇਵਤੇ ਸਮੇਂ ਦੇ ਅਵਤਾਰਾਂ ਦੀਆਂ ਜੋ ਫਿਲਮਾਂ ਚੱਲਦੀਆਂ ਹਨ, ਉਹਨਾਂ ਦੇ ਰੋਲ ਕੀਤੇ ਜਾਂਦੇ ਹਨ, ਤੇ ਆਪਣੇ ਮਨਾਂ ਦੇ ਵਿੱਚ ਇੱਕ ਸਵਾਲ ਚੱਲਦਾ ਵੀ ਸਾਡੇ ਗੁਰੂ ਸਾਹਿਬਾਨਾਂ ਦੇ, ਸਿੱਖਾਂ ਦੇ ਜਿਹੜੇ ਗੁਰੂ ਹਨ ਜਾਂ ਗੁਰੂ ਕੇ ਚੜ੍ਹਦੀ ਕਲਾ ਵਾਲੇ ਯੋਧੇ ਸੰਤ ਸਾਧੂ ਮਹਾਤਮਾ ਗੁਰੂ ਕੇ ਸਿੱਖ ਹੋਏ ਹਨ, ਉਹਨਾਂ ਦੇ ਰੋਲ ਕਿਉਂ ਨਹੀਂ ਕੀਤੇ ਜਾ ਸਕਦੇ? ਸੋ ਉਹਨਾਂ ਦੀ ਇੱਕ ਜੀਵਦੀ ਜਾਗਦੀ ਉਦਾਹਰਣ ਆਪ ਜੀ ਦੇ ਸਾਹਮਣੇ ਰੱਖਦੇ ਹਾਂ। ਤੁਸੀਂ ਸਕਰੀਨ ਤੇ ਧਿਆਨ ਨਾਲ ਦੇਖਿਓ, ਆਪ ਜੀ ਨੂੰ ਕੁਝ ਤਸਵੀਰਾਂ ਨਜ਼ਰ ਆ ਰਹੀਆਂ ਹਨ। ਜਿਸ ਤਸਵੀਰ ਵਿੱਚ ਇੱਕ ਕਾਮੇਡੀ ਸ਼ੋਅ ਹੈ, ਉਸ ਕਾਮੇਡੀ ਸ਼ੋਅ ਦੇ ਵਿੱਚ ਇਹ ਆਪਣੇ ਪੰਜਾਬ ਦੀ ਹੈ ਭਾਰਤੀ ਸਿੰਘ, ਕਮੇਡੀਅਨ ਹੈ, ਹਾਸੇ ਕਲਾਕਾਰ। ਚਲੋ ਇਹਨਾਂ ਦੀ ਆਪਣੀ ਕਿਰਤ ਹੈ ਜੀ, ਪਰ ਆਪਾਂ ਤੱਤ ਇਹ ਕੱਢਿਆ ਹੈ ਵੀ ਪਾਕਿਸਤਾਨ ਦੇ ਇੱਕ ਬੜੇ ਹੀ ਮਹਾਨ ਸਿੰਗਰ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ, ਜਿਨ੍ਹਾਂ ਕੋਲ ਬੜੀ ਵੱਡੀ ਤਾਲੀਮ ਸੀ ਸੰਗੀਤ ਦੀ, ਮਿਊਜ਼ਿਕ ਦੀ, ਮਿਊਜ਼ਿਕ ਦਾ ਰੱਬ ਮੰਨਿਆ ਜਾਂਦਾ ਹੈ ਉਹਨਾਂ ਨੂੰ। ਸੋ ਕੋਈ ਵੀ ਚੰਗਾ ਗਵੱਈਆ ਹੈ, ਉਹ ਜ਼ਰੂਰ ਨਾ ਜ਼ਰੂਰ ਕਿਤੇ ਨਾ ਕਿਤੇ ਨੁਸਰਤ ਸਾਹਿਬ ਜੀ ਦਾ ਫੈਨ ਹੈ। ਸੋ ਇਉਂ ਵੀ ਕਹਿ ਸਕਦੇ ਹਾਂ ਵੀ ਜੇ ਕੋਈ ਚੰਗਾ ਗਵੱਈਆ ਬਣਿਆ ਹੈ ਨਾ, ਸੋ ਨੁਸਰਤ ਸਾਹਿਬ ਨੂੰ ਸੁਣ ਕੇ ਹੀ ਬਣਿਆ। ਇਹਨਾਂ ਨੂੰ ਸੁਣਨ ਤੋਂ ਬਿਨਾਂ ਕੋਈ ਚੰਗਾ ਗਵੱਈਆ ਬਣ ਹੀ ਨਹੀਂ ਸਕਦਾ, ਮੇਰਾ ਇਹ ਮੰਨਣਾ ਹੈ। ਸੋ ਪਰ ਵੇਖੋ, ਬੜੀ ਮਹਾਨ ਸ਼ਖਸੀਅਤ ਹੈ ਨੁਸਰਤ ਸਾਹਿਬ, ਤੇ ਇਸ ਭਾਰਤੀ ਸਿੰਘ ਨੇ ਨਾ ਨੁਸਰਤ ਸਾਹਿਬ ਦਾ ਇਹ ਇੱਕ ਰੋਲ ਕੀਤਾ ਹੈ ਕਮੇਡੀ ਸਰਕਸ ਵਿੱਚ, ਇੱਕ ਰੋਲ ਨਿਭਾਇਆ ਹੈ। ਪਰ ਇਹਦੇ ਜਿੰਨੇ ਕਮੈਂਟ ਆਏ ਨਾ, ਉਹ ਸਾਰਿਆਂ ਨੇ ਇਸ ਨੂੰ ਗਲਤ ਮੰਨਿਆ ਹੈ ਵੀ ਐਡਾ ਵੱਡਾ ਮਹਾਨ ਸਿੰਗਰ, ਮਹਾਨ ਸ਼ਖਸੀਅਤ, ਤੁਸੀਂ ਉਸ ਸ਼ਖਸੀਅਤ ਦਾ ਜਿਹੜਾ ਰੋਲ ਹੈ ਉਹ ਕਰਕੇ ਉਹਨੂੰ ਛੋਟਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਮੈਂ ਨਾਲ ਨਾਲ ਤਸਵੀਰਾਂ ਦਿੱਤੀਆਂ ਹਨ, ਕੁਝ ਕੁ ਤਸਵੀਰਾਂ ਕਮੈਂਟ ਦੀਆਂ, ਜਿਨ੍ਹਾਂ ਵਿੱਚ ਕਿਸੇ ਨੂੰ ਵੀ ਇਹ ਰੋਲ ਵਧੀਆ ਨਹੀਂ ਲੱਗਾ। ਹੁਣ ਗੁਰੂ ਸਵਾਰਿਓ, ਆਪ ਵਿਚਾਰ ਕਰੋ, ਇੱਕ ਸਿੰਗਰ ਹੈ, ਉਹਦੇ ਕੋਲ ਕਲਾ ਹੈ ਜੀ ਗਾਉਣ ਦੀ, ਪਰ ਹੈ ਤਾਂ ਆਮ ਇਨਸਾਨ, ਆਮ ਬੰਦਾ। ਕੇਵਲ ਇੱਕ ਗੁਣ ਹੈ, ਇੱਕ ਗੁਣ ਗਾਉਣ ਦਾ, ਮਿਊਜ਼ਿਕ ਦਾ। ਤੇ ਜੇ ਉਹਦੀ ਕੋਈ ਰੀਸ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਲੋਕ ਕਹਿੰਦੇ ਨੇ ਇਹ ਚੰਗਾ ਨਹੀਂ ਕਰ ਰਿਹਾ। ਤੇ ਪਿਆਰੋ ਧਿਆਨ ਦੇਣਾ, ਸਾਡੇ ਕੋਲ ਤੇ ਫਿਰ ਉਹ ਅਕਾਲ ਪੁਰਖ ਦੇ ਰੂਪ ਹਨ ਸਾਡੇ ਗੁਰੂ ਸਾਹਿਬਾਨ, ਪਰਮਾਤਮਾ ਦਾ ਰੂਪ। ਤੇ ਪਿਆਰੋ ਜੇ ਉਹਨਾਂ ਦਾ ਕੋਈ ਰੋਲ ਕਰੇ ਆਪਾਂ ਕਿਵੇਂ ਜਰ ਲਵਾਂਗੇ? ਸੋ ਜੇ ਕੋਈ ਆਮ ਗਵੱਈਏ ਦੀ ਨਕਲ ਕਰ ਰਿਹਾ ਹੈ, ਉਹਨੂੰ ਲੋਕ ਬਰਦਾਸ਼ਤ ਨਹੀਂ ਕਰ ਰਹੇ ਵੀ ਤੂੰ ਉਹਦੇ ਵਰਗਾ ਬਣ ਹੀ ਨਹੀਂ ਸਕਦਾ। ਤੇ ਪਿਆਰੋ ਜਿਹੜੇ ਹੈ ਹੀ ਅਕਾਲ ਪੁਰਖ ਪਰਮਾਤਮਾ ਦਾ ਰੂਪ, ਚੇਤਾ ਰੱਖਣਾ ਪਿਆਰੋ, ਉਹਨਾਂ ਨੂੰ ਕਿਵੇਂ ਜਰ ਲਈਏ? ਉਹਨਾਂ ਦਾ ਰੋਲ ਹੋ ਹੀ ਨਹੀਂ ਸਕਦਾ, ਕੋਈ ਬਣ ਹੀ ਨਹੀਂ ਸਕਦਾ। ਆਮ ਬੰਦੇ ਹਨ, ਨੁਸਰਤ ਸਾਹਿਬ ਗਵੱਈਏ ਬੜੇ ਵੱਡੇ ਹਨ, ਉਹਨਾਂ ਵਰਗਾ ਦੁਬਾਰਾ ਕੋਈ ਬਣ ਨਹੀਂ ਸਕਦਾ। ਇਹ ਬੜੀ ਵੱਡੀ ਮਨੌਤ ਹੈ, ਮੰਨਣਾ ਪਏਗਾ, ਹੈ ਵੀ ਸੱਚ ਜੀ। ਆਮ ਬੰਦੇ ਹਨ, ਗਵੱਈਏ ਬੜੇ ਵੱਡੇ ਹਨ, ਉਹਨਾਂ ਵਰਗਾ ਦੁਬਾਰਾ ਗਵੱਈਆ ਨਹੀਂ ਕੋਈ ਪੈਦਾ ਹੋ ਸਕਦਾ, ਨਹੀਂ ਬਣ ਸਕਦਾ। ਤੇ ਗੁਰੂ ਸਵਾਰਿਓ ਸਾਡੇ ਗੁਰੂ ਸਾਹਿਬਾਨਾਂ ਵਰਗਾ ਦੁਬਾਰਾ ਕੋਈ ਕਿਵੇਂ ਬਣ ਜਾਵੇਗਾ? ਇਸ ਕਰਕੇ ਟੀਵੀਆਂ ਸ਼ੋਅ ਦੇ ਵਿੱਚ, ਆਮ ਕਰਕੇ ਫਿਲਮਾਂ ਵਿੱਚ ਗੁਰੂ ਸਾਹਿਬਾਨ ਦਾ ਰੋਲ ਕੋਈ ਨਹੀਂ ਕਰ ਸਕਦਾ, ਕਿਉਂਕਿ ਚੇਤੇ ਰੱਖਣਾ ਸਾਰੇ ਧਰਮ ਸਤਿਕਾਰਯੋਗ ਹਨ। ਇੱਕ ਬੜੀ ਵੱਡੀ ਗੱਲ ਪੱਲੇ ਬੰਨਿਓ, ਜਦੋਂ ਸਮੇਂ ਦੇ ਅਵਤਾਰ ਹੋਏ ਨਾ, ਤ੍ਰੇਤੇ ਯੁੱਗ ਦੇ ਵਿੱਚ ਰਾਮਚੰਦਰ ਭਗਵਾਨ ਆਏ, ਇਹਨਾਂ ਨੂੰ ਚੌਦਾਂ ਕਲਾਂ ਸੰਪੂਰਨ ਮੰਨਿਆ ਗਿਆ। ਤੇ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਆਏ, ਕ੍ਰਿਸ਼ਨ ਭਗਵਾਨ ਨੂੰ ਸੋਲਾਂ ਕਲਾਂ ਸੰਪੂਰਨ ਮੰਨਿਆ। ਬਾਣੀ 'ਚ ਲਿਖਿਆ ਜੀ, ਸੋਲਾਂ ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਸੋਲਾਂ ਕਲਾਂ ਸੰਪੂਰਨ ਕ੍ਰਿਸ਼ਨ ਭਗਵਾਨ ਨੂੰ ਮੰਨਿਆ ਗਿਆ ਹੈ। ਪਰ ਜਦੋਂ ਪਿਆਰੋ ਵਾਰੀ ਆਈ ਨਾ ਬਾਬੇ ਨਾਨਕ ਦੀ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕੀ ਲਿਖਦੇ ਹਨ? ਉਹ ਕਹਿੰਦੇ ਨੇ, ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ। ਸਾਰੀਆਂ ਕਲਾ ਆ ਗਈਆਂ। ਫਿਰ ਕਹਿੰਦੇ ਨੇ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਧੰਨ ਗੁਰੂ ਸੱਚੇ ਪਾਤਸ਼ਾਹ ਨਾਨਕ ਦੇਵ ਮਹਾਰਾਜ ਸਰਬ ਕਲਾ ਸੰਪੂਰਨ ਸਨ, ਨਾ ਚੌਦਾਂ ਕਲਾ ਨਾ ਸੋਲਾਂ ਕਲਾ। ਧਿਆਨ ਦੇਣਾ ਜੀ, ਰਾਮਚੰਦਰ ਜੀ ਸਤਿਕਾਰਯੋਗ ਹਨ ਜਿਨ੍ਹਾਂ ਕੋਲ ਚੌਦਾਂ ਕਲਾ, ਕ੍ਰਿਸ਼ਨ ਭਗਵਾਨ ਵੀ ਸਤਿਕਾਰਯੋਗ ਹਨ ਜਿਨ੍ਹਾਂ ਕੋਲ ਸੋਲਾਂ ਕਲਾ, ਕਿਉਂਕਿ ਉਦੋਂ ਇੰਨੀਆਂ ਨਾਲ ਸਰ ਜਾਂਦਾ ਸੀ। ਵਿਚਾਰ ਕਰਿਓ, ਤ੍ਰੇਤੇ ਦੇ ਵਿੱਚ ਪਾਪ ਘੱਟ ਸੀ, ਦੁਆਪਰ ਵਿੱਚ ਪਾਪ ਘੱਟ ਸੀ, ਇੰਨੇ ਕੁ ਨਾਲ ਸਰ ਗਿਆ। ਪਰ ਪਿਆਰੋ ਕਲਯੁਗ ਦੇ ਵਿੱਚ ਭਿਆਨਕ ਪਾਪ ਅੱਜ ਵੀ ਦੇਖ ਰਹੇ ਹੋ ਕੀ ਹੋ ਰਿਹਾ। ਇਸ ਕਰਕੇ ਸਰਬ ਕਲਾ ਸੰਪੂਰਨ ਧੰਨ ਗੁਰੂ ਨਾਨਕ ਪਾਤਸ਼ਾਹ ਪਿਆਰੋ ਧਰਤੀ ਤੇ ਆਏ, ਇਸ ਕਰਕੇ ਉਹਨਾਂ ਦਾ ਜਸ ਵਡਿਆਈ ਫੈਲੀ। ਸੋ ਪਿਆਰੋ ਜਿਹੜੇ ਸਰਬ ਕਲਾ ਹਨ ਨਾ, ਉਹਨਾਂ ਦੇ ਰੋਲ ਨਹੀਂ ਕੀਤੇ ਜਾ ਸਕਦੇ। ਸੋ ਚੇਤਾ ਰੱਖਿਓ, ਅੱਜ ਤੋਂ ਬਾਅਦ ਕੋਈ ਵੀ ਸੱਜਣ ਇਹ ਵਿਚਾਰ ਸੁਣ ਕੇ ਨਹੀਂ ਕਹਿ ਸਕਦਾ ਵੀ ਸਾਡੇ ਗੁਰੂ ਸਾਹਿਬਾਨ ਦੇ ਵੀ ਰੋਲ ਹੋਣੇ ਚਾਹੀਦੇ ਆ। ਸੋ ਪਿਆਰੋ ਕੌਣ ਕਰੇਗਾ?
ਨੋਟ ਕਰਿਓ, ਬਾਬਾ ਦੀਪ ਸਿੰਘ ਵਰਗਾ ਦੂਜਾ ਬਣ ਸਕਦਾ ਕੋਈ? ਕੌਣ ਰੋਲ ਕਰੇਗਾ ਬਾਬਾ ਦੀਪ ਸਿੰਘ ਜੀ ਦਾ? ਚਲੋ ਧੰਨ ਬਾਬਾ ਬੁੱਢਾ ਸਾਹਿਬ ਜੀ ਵਰਗਾ ਰੋਲ ਕੌਣ ਕਰੇਗਾ? ਕੋਈ ਕਰ ਸਕਦਾ? ਭਾਈ ਤਾਰੂ ਸਿੰਘ ਜੀ ਵਰਗਾ, ਭਾਈ ਮਨੀ ਸਿੰਘ ਵਰਗਾ। ਤਾਰੂ ਸਿੰਘ ਨੇ ਖੋਪਰੀ ਲੁਹਾਈ, ਬਾਈ ਦਿਨ ਜਿਉਂਦੇ ਰਹੇ ਖੋਪਰੀ ਤੋਂ ਬਿਨਾਂ, ਬੰਦ ਬੰਦ ਕਟਾਇਆ ਭਾਈ ਮਨੀ ਸਿੰਘ ਜੀ ਨੇ। ਭਾਈ ਮਤੀ ਦਾਸ ਜੀ ਆਰੇ ਦੇ ਨਾਲ ਦੋ ਫਾੜ ਹੋਏ, ਕਰ ਸਕਦਾ ਕੋਈ ਰੋਲ? ਕਿਵੇਂ ਕਰੇਗਾ ਦੱਸੋ ਜੀ? ਭਾਈ ਸਤੀ ਦਾਸ ਜੀ ਜਿਹੜੇ ਰੂੰ 'ਚ ਲਪੇਟ ਕੇ ਸਾੜੇ ਗਏ। ਭਾਈ ਦਿਆਲਾ ਜੀ ਦੇਗੇ ਵਿੱਚ, ਉੱਬਲਦੇ ਦੇਗੇ ਵਿੱਚ ਬਹਿ ਕੇ ਪਿਆਰੋ ਜਿਹੜਾ ਮਾਸ ਸੀ ਨਾ ਹੱਡੀਆਂ ਨਾਲੋਂ ਅਲੱਗ ਹੋ ਗਿਆ ਸੀ। ਕੌਣ ਰੋਲ ਕਰੇਗਾ? ਸੋ ਮੇਰੀ ਕਹਿਣ ਤੋਂ ਮੁਰਾਦ ਉਹ ਸਾਡੇ ਤੋਂ ਕੋਈ ਸਿੱਖਾਂ ਦਾ ਰੋਲ ਨਹੀਂ ਕਰ ਸਕਦਾ। ਉਹ ਪਿਆਰਿਓ ਕੌਣ ਮਾਈ ਦਾ ਲਾਲ ਜਿਹੜਾ ਗੁਰੂ ਸਾਹਿਬਾਨ ਦਾ ਰੋਲ ਕਰੇਗਾ? ਸੋ ਪਿਆਰਿਓ ਇਹਨਾਂ ਵਹਿਮਾਂ ਭਰਮਾਂ 'ਚ ਨਾ ਪਿਆ ਕਰੋ, ਇਹ ਚੰਗੀ ਗੱਲ ਹੈ ਕੋਈ ਰੋਲ ਨਹੀਂ ਕਰਦਾ। ਨਹੀਂ ਤੇ ਪਿਆਰੋ ਆ ਵੇਖਦੇ ਹੋ ਨਾ, ਰਾਮ ਬਣਿਆ ਕੋਈ, ਸੀਤਾ ਬਣੀ, ਕੋਈ ਲక్ష్ਮਣ ਬਣਿਆ, ਕੋਈ ਰਾਵਣ ਬਣਿਆ। ਇਹ ਫਿਰ ਪਿਆਰੋ ਰਮਾਇਣ ਕਰਨ ਤੋਂ ਬਾਅਦ ਅੱਜ ਤੁਹਾਡੇ ਅੱਖਾਂ ਦੇ ਸਾਹਮਣੇ ਹੈ। ਆਪਾਂ ਕਿਸੇ ਨੂੰ ਮਾੜਿਆ ਨਹੀਂ ਕਹਿ ਰਹੇ, ਪਰ ਸੱਚਾਈ ਹੈ ਜੋ। ਇਹ ਫਿਰ ਸ਼ਰਾਬ ਦੀਆਂ ਬੋਤਲਾਂ ਪਕੜ ਕੇ ਹੱਥਾਂ ਵਿੱਚ ਕਿਵੇਂ ਪਿਆਰੋ ਗੱਡੀਆਂ ਤੇ ਨੱਚਦੇ ਹਨ, ਟਰਾਲੀਆਂ ਤੇ ਨੱਚਦੇ ਹਨ, ਇਹ ਦੇਖਦੇ ਹੋ ਨਾ। ਇਸ ਕਰਕੇ ਪਿਆਰੋ ਇਹ ਜਿਹੜੇ ਰੋਲ ਹਨ ਇਹ ਨਹੀਂ ਮੰਨੇ ਜਾ ਸਕਦੇ, ਕਿਉਂਕਿ ਇਹਨਾਂ ਨੇ ਧਰਮ ਦੀ ਜੋ ਹੈ ਉਹ ਦੁਰਦਸ਼ਾ ਕਰ ਦਿੱਤੀ ਹੈ। ਇਸ ਕਰਕੇ ਇਹ ਵਿਚਾਰ ਕਰਕੇ ਆਪਾਂ ਰੋਲ ਨਹੀਂ ਕਰਵਾ ਸਕਦੇ। ਸੋ ਇਹਨਾਂ ਬਚਨਾਂ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।